ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਮਨੀਸ਼ ਸਿਸੋਦੀਆ ਨੇ ਬਹੁਤ ਹੀ ਘਟੀਆ ਹਰਕਤ ਕੀਤੀ ਹੈ ਔਰ ਉੱਥੇ ਹੀ ਸ਼ਾਇਦ ਮੁੱਖ ਮੰਤਰੀ ਸਾਹਿਬ ਉੱਥੇ ਸਮਾਈਲ ਦੇ ਰਹੇ ਸੀਗੇ, ਪਿੱਛੇ ਅਮਨ ਅਰੋੜਾ ਮੈਨੂੰ ਲੱਗਦਾ ਹੈਰਾਨ ਹੋ ਰਹੇ ਸੀਗੇ ਇਸ ਚੀਜ਼ ਨੂੰ ਲੈ ਕੇ ਕਿ ਇਹ ਬੋਲ ਕੀ ਰਹੇ ਮਨੀਸ਼ ਸਿਸੋਦੀਆ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਸਾਮ ਦਾਮ ਦੰਡ ਭੇਦ ਜੋ ਕਰਨਾ ਪਵੇ 2027 ਦਾ ਇਲੈਕਸ਼ਨ ਜਿੱਤਣ ਲਈ ਕਰਾਂਗੇ। ਕੁੱਟਮਾਰ ਵੀ ਕਰੋਗੇ ਤੁਸੀਂ, ਜੋ ਮਰਜ਼ੀ ਕਰੋਗੇ, ਕਿਸੇ ਦੇ ਝੂਠੇ ਪਰਚੇ ਵੀ ਦੇ ਦਿਓਗੇ ਤੁਸੀਂ, ਯਾਨੀ ਜੋ ਮਰਜ਼ੀ ਕਰੋਗੇ। ਬੀਬੀਆਂ ਤਾੜੀਆਂ ਮਾਰ ਰਹੀਆਂ ਨੇ। इस हमाम में सब नंगे हैं, ਮਤਲਬ ਸਾਰੇ ਹੀ ਨੰਗੇ ਆ ਇਸ ਹਮਾਮ ਦੇ ਵਿੱਚ, ਰਾਜਨੀਤੀ ਦੇ ਵਿੱਚ ਸਾਰੇ ਆ ਕੇ ਇੱਕੋ ਜਿਹੇ ਹੋ ਜਾਂਦੇ ਆ, ਤਾਂ ਇਹ ਕੋਈ ਵੱਖਰੇ ਨਹੀਂਗੇ। ਪੰਜਾਬ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ 'ਚ ਕਿਸੇ 'ਚ ਵੀ ਲੱਤਾਂ 'ਚ ਇੰਨੀ ਜਾਨ ਹੈ ਨਹੀਂ ਜਿਹੜਾ ਕਿ ਦਿੱਲੀ ਵਾਲਿਆਂ ਦੇ ਖਿਲਾਫ ਬੋਲ ਦੇਵੇ ਖੁੱਲ੍ਹ ਕੇ। ਤੁਸੀਂ ਦੇਖੋ, ਦੋ ਵੱਡੇ ਲੀਡਰ ਬੈਠੇ ਆ ਸਾਹਮਣੇ, ਕੋਈ ਬੋਲਿਆ ਤੱਕ ਵੀ ਨਹੀਂ। ਤੁਸੀਂ ਐਥਿਕਸ ਦੀ ਰਾਜਨੀਤੀ ਦਾ ਕਹਿ ਕੇ ਆਏ ਸੀ। ਜਦੋਂ ਆਮ ਆਦਮੀ ਪਾਰਟੀ ਨਿਕਲੀ ਆ, ਅੰਨਾ ਹਜ਼ਾਰੇ ਹੋਣਾਂ ਨੇ ਅਨਸ਼ਨ ਕੀਤਾ, ਬਾਬਾ ਰਾਮਦੇਵ ਵੀ, ਬਹੁਤ ਸਾਰੇ ਲੋਕ ਉਦੋਂ ਨਾਲ ਸੀ, ਕੁਮਾਰ ਵਿਸ਼ਵਾਸ ਵੀ, ਹੋਰ ਬਾਕੀ ਸਭ ਛੱਡ ਕੇ ਕੇਜਰੀਵਾਲ ਰਹਿ ਗਏ।
ਮਨੀਸ਼ ਸਿਸੋਦੀਆ ਦੇ ਵਾਇਰਲ ਹੋਏ ਬਿਆਨ ਨੇ ਆਮ ਆਦਮੀ ਪਾਰਟੀ, ਜੋ ਕਿ ਇਮਾਨਦਾਰੀ ਦਾ ਚੋਲਾ ਪਾ ਕੇ ਘੁੰਮਦੀ ਹੈ, ਉਸ ਦੀ ਪੋਲ ਖੋਲ ਦਿੱਤੀ ਹੈ। ਸਿੱਧੇ ਤੌਰ ਤੇ ਬਿਆਨ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸਾਮ, ਦਾਮ, ਦੰਡ, ਭੇਦ ਜੋ ਵੀ ਕਰਨਾ ਪਿਆ ਕਰਾਂਗੇ, 27 ਦੀ ਚੋਣ ਜਿੱਤਾਂਗੇ। ਇਸ ਨੂੰ ਲੈ ਕੇ ਹੁਣ ਵਿਰੋਧ ਬਹੁਤ ਹੋ ਰਿਹਾ। ਮੇਰੇ ਨਾਲ ਵਿਕਰਮ ਇਸ ਵਕਤ, ਇਸ ਬਿਆਨ ਨੂੰ ਡੀਕੋਡ ਕਰਾਂਗੇ। ਵਿਕਰਮ, ਇਸ ਬਿਆਨ ਨੇ ਨਵਾਂ ਬਖੇੜਾ ਖੜਾ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਲਈ। ਇੰਚਾਰਜ ਨੇ ਇਹ ਕਹਿ ਦਿੱਤਾ ਹੈ ਕਿ ਜੋ ਕਰਨਾ ਪਿਆ ਸੱਚ ਝੂਠ ਬੋਲਾਂਗੇ, ਕੁਐਸਚਨ ਆਨਸਰ, ਕੁੱਟਮਾਰ ਵੀ ਇੱਕ ਤਰੀਕੇ ਦੀ ਕਹਿ ਸਕਦੇ ਹਾਂ, ਜੋ ਕਰਨਾ ਪਿਆ ਕਰਾਂਗੇ।
ਦੇਖੋ, ਕੁਐਸਚਨ ਮਾਰਕ, ਕੁਐਸਚਨ ਆਨਸਰ ਦੀ ਗੱਲ ਕਹੀ ਹੈ ਉਹਨਾਂ ਨੇ, ਪਰ ਉੱਥੇ ਹੀ ਦੇਖੋ ਬੁਰੇ ਤਰੀਕੇ ਦੇ ਨਾਲ ਐਕਸਪੋਜ਼ ਹੋ ਗਏ ਆ ਮਨੀਸ਼ ਸਿਸੋਦੀਆ। ਆਮ ਆਦਮੀ ਪਾਰਟੀ ਦੇ ਟੌਪ ਦੇ ਲੀਡਰਾਂ ਦੇ ਵਿੱਚ ਆਉਂਦੇ ਆ। ਮੈਨੂੰ ਲੱਗਦਾ ਅਰਵਿੰਦ ਕੇਜਰੀਵਾਲ ਤੋਂ ਬਾਅਦ ਜੇ ਦੂਜਾ ਨੰਬਰ ਆ ਤਾਂ ਮਨੀਸ਼ ਸਿਸੋਦੀਆ ਦਾ, ਕਿਉਂਕਿ ਬ੍ਰਾਂਡਿੰਗ ਮਨੀਸ਼ ਸਿਸੋਦੀਆ ਦੀ ਉਸ ਤਰੀਕੇ ਨਾਲ ਕੀਤੀ ਗਈ। ਅਰਵਿੰਦ ਕੇਜਰੀਵਾਲ ਨੂੰ ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਸ਼ਾ ਤੇ ਦਿਸ਼ਾ ਦੇਣ ਵਾਲੇ ਅਰਵਿੰਦ ਕੇਜਰੀਵਾਲ ਆ, ਤਾਂ ਉੱਥੇ ਹੀ ਸਿੱਖਿਆ ਕ੍ਰਾਂਤੀ ਦਾ ਸਿਹਰਾ ਬੰਨ੍ਹਦੀ ਆਮ ਆਦਮੀ ਪਾਰਟੀ ਮਨੀਸ਼ ਸਿਸੋਦੀਆ ਦੇ ਸਿਰ ਤੇ। ਪਰ ਮਨੀਸ਼ ਸਿਸੋਦੀਆ ਬੁਰੇ ਤਰੀਕੇ ਨਾਲ ਐਕਸਪੋਜ਼ ਹੋ ਚੁੱਕੇ ਆ, ਕਿਉਂਕਿ ਜਿਹੜਾ ਉਹਨਾਂ ਦਾ ਬਿਆਨ ਆਇਆ ਇਹ ਪਬਲਿਕ ਹੋ ਗਿਆ। ਉਹ ਕੱਲੀ ਕੱਲੀ ਚੀਜ਼ ਰਿਕਾਰਡ ਹੋ ਰਹੀ ਸੀਗੀ, ਕੱਲੀ ਕੱਲੀ ਚੀਜ਼ ਰਿਕਾਰਡ ਹੋ ਕੇ ਬਾਹਰ ਆਈ ਔਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਕਲਿੱਪ, ਔਰ ਉਹ ਵਾਇਰਲ ਕਲਿੱਪ ਨੇ ਪੋਲ ਖੋਲ ਕੇ ਰੱਖਤੀ ਮਨੀਸ਼ ਸਿਸੋਦੀਆ ਦੀ, ਆਮ ਆਦਮੀ ਪਾਰਟੀ ਦੀ ਢੋਂਗੀ ਲੀਡਰਸ਼ਿਪ ਦੀ। ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਪ੍ਰਿੰਸ ਇਹ ਕਲੇਮ ਕਰਦੀ ਹੈ ਕਿ ਅਸੀਂ ਦਸ਼ਾ ਤੇ ਦਿਸ਼ਾ ਰਾਜਨੀਤੀ ਦੀ ਬਦਲਣ ਵਾਸਤੇ ਆਏ ਹਾਂ, ਉਹ ਦਸ਼ਾ ਤੇ ਦਿਸ਼ਾ ਦੇਖੋ ਕਿਵੇਂ, ਐਥਿਕਸ ਕੁਛ ਨਹੀਂ ਹੈ ਆਮ ਆਦਮੀ ਪਾਰਟੀ ਦੇ। ਇਹ ਮਨੀਸ਼ ਸਿਸੋਦੀਆ ਖੁਦ ਐਕਸਪੋਜ਼ ਹੋ ਗਏ ਤਾਂ ਪਤਾ ਲੱਗਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਦਫਾ ਇਹ ਐਕਸਪੋਜ਼ ਹੋਏ ਬੁਰੇ ਤਰੀਕੇ ਦੇ ਨਾਲ, ਪਰ ਮਨੀਸ਼ ਸਿਸੋਦੀਆ ਵਰਗੇ ਲੀਡਰ ਜਿਹੜੇ ਦਿੱਲੀ ਦੇ ਵਿੱਚ ਕਹਿੰਦੇ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ, ਅਸੀਂ ਦਿੱਲੀ ਦੇ ਵਿੱਚ ਸਾਡਾ ਬੀਜੇਪੀ ਧੱਕਾ ਕਰ ਗਈ, ਪਰ ਉਹੀ ਚੀਜ਼ਾਂ ਉਹ ਪੰਜਾਬ 'ਚ ਕਰਨ ਨੂੰ ਕਹਿ ਰਹੇ ਆ। ਤੁਸੀਂ ਦੇਖੋ ਨਾ, ਜਿਹੜਾ ਬੰਦਾ ਕਹਿ ਰਿਹਾ ਕਿ ਅਸੀਂ ਸਿੱਖਿਆ ਵਧੀਆ ਕਰਨੀ ਹੈ, ਸਿਹਤ ਵਧੀਆ ਹੋਵੇ ਲੋਕਾਂ ਦੀ, ਉਹਦੇ ਲਈ ਅਸੀਂ ਹਸਪੀਟਲਸ ਬਣਾਉਣੇ ਆ ਔਰ ਸਕੂਲ ਆਫ ਐਮੀਨੈਂਸ ਅਸੀਂ ਬਣਾ ਰਹੇ ਹਾਂ, ਬੱਚਿਆਂ ਨੂੰ ਸਿੱਖਿਆ ਤੁਸੀਂ ਦੇਣਾ ਇਹ ਚਾਹੁੰਦੇ ਹੋ, ਬੱਚਿਆਂ ਨੂੰ ਤੁਸੀਂ ਇਹ ਚਾਹੁੰਦੇ ਹੋ ਬਕਾਇਦਾ ਤੌਰ ਤੇ ਕਿ ਅਸੀਂ ਜਿਹੜਾ ਚੰਗੀ ਵਿੱਦਿਆ ਦੇਣੀ, ਚੰਗੀ ਸਿੱਖਿਆ ਦੇਣੀ ਹੈ, ਪਰ ਤੁਸੀਂ ਆਪਦੀ ਪਾਰਟੀ ਦੀਆਂ ਜਿਹੜੀਆਂ ਬੀਬੀਆਂ ਨੇ, ਅਹੁਦੇਦਾਰਾਂ ਨੇ ਜਿਹੜੀਆਂ, ਉਹਨਾਂ ਨੂੰ ਤੁਸੀਂ ਸਿੱਖਿਆ ਕੀ ਦੇਈ ਜਾਂਦੇ ਹੋ? ਤੁਸੀਂ ਇਹ ਕਹਿ ਰਹੇ ਹੋ, ਬੀਬੀਆਂ ਬੈਠੀਆਂ ਨੇ ਸਾਹਮਣੇ, ਉਹ ਤਾੜੀਆਂ ਮਾਰ ਰਹੀਆਂ ਨੇ, ਸ਼ਰਮ ਆਉਣੀ ਚਾਹੀਦੀ ਸੀ ਉਹਨਾਂ ਨੂੰ ਵੀ। ਇੱਕ ਬੀਬੀ ਜੀ ਬੈਠੇ ਸੀ, ਐਮਐਲਏ ਸਾਹਿਬਾ ਵੀ ਬੈਠੇ ਸੀ। ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਮਨੀਸ਼ ਸਿਸੋਦੀਆ ਨੇ ਬਹੁਤ ਹੀ ਘਟੀਆ ਹਰਕਤ ਕੀਤੀ ਹੈ ਔਰ ਉੱਥੇ ਹੀ ਸ਼ਾਇਦ ਮੁੱਖ ਮੰਤਰੀ ਸਾਹਿਬ ਉੱਥੇ ਸਮਾਈਲ ਦੇ ਰਹੇ ਸੀਗੇ, ਪਿੱਛੇ ਅਮਨ ਅਰੋੜਾ ਮੈਨੂੰ ਲੱਗਦਾ ਹੈਰਾਨ ਹੋ ਰਹੇ ਸੀਗੇ ਇਸ ਚੀਜ਼ ਨੂੰ ਲੈ ਕੇ ਕਿ ਇਹ ਬੋਲ ਕੀ ਰਹੇ ਮਨੀਸ਼ ਸਿਸੋਦੀਆ, ਕਿ ਮਨੀਸ਼ ਸਿਸੋਦੀਆ ਦਾ ਕੋਈ ਸਕਰੂ ਤਾਂ ਨਹੀਂ ਢਿੱਲਾ ਹੋ ਗਿਆ। ਸੌਰੀ ਟੂ ਸੇ, ਮੈਂ ਕਦੇ ਇਹੋ ਜਿਹੇ ਵਰਡ ਯੂਜ਼ ਨਹੀਂ ਕਰਦਾ, ਪਰ ਗੱਲ ਇਹ ਹੈ ਕਿ ਇਹ ਜਿਹੜੇ ਸ਼ਬਦ ਮਨੀਸ਼ ਸਿਸੋਦੀਆ ਨੇ ਕਹੇ ਆ, ਉਹ ਸੁਣ ਕੇ ਹੈਰਾਨਗੀ ਹੋਈ ਕਿ ਮਨੀਸ਼ ਸਿਸੋਦੀਆ ਬੋਲ ਰਹੇ ਆ ਇਹ। ਮਨੀਸ਼ ਸਿਸੋਦੀਆ ਜਿਹੜਾ ਹਮੇਸ਼ਾ ਆਪਣੇ ਨਪੇ ਤੁਲੇ ਭਾਸ਼ਣਾਂ ਦੇ ਕਰਕੇ ਜਾਣਿਆ ਜਾਂਦਾ, ਪਰ ਇਹਦੇ ਪਿੱਛੇ ਇਹ ਵੀ ਕਿ ਕੋਈ ਸਾਜ਼ਿਸ਼ ਦੇ ਤੌਰ ਤੇ ਤਾਂ ਨਹੀਂ ਬਿਆਨ ਦਿੱਤਾ ਗਿਆ ਕਿ ਇਸ ਚੀਜ਼ ਤੇ ਚਰਚਾ ਹੋਵੇ। ਔਰ ਖਾਸ ਤੌਰ ਤੇ ਦੇਖੋ, ਇੱਕ ਚੀਜ਼ ਤਾਂ ਇਹ ਤੈਅ ਹੈ ਕਿ 2027 ਨੇੜੇ ਹੈ, ਇਲੈਕਸ਼ਨ ਨੇੜੇ ਆ ਰਿਹਾ ਪ੍ਰਿੰਸ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਇਹੋ ਜਿਹੀਆਂ ਹਰਕਤਾਂ ਕਰਦੀ ਹੈ, ਸਰਕਾਰ ਦਾ ਨੁਮਾਇੰਦਾ ਹੀ ਕਵਾਂਗੇ ਅਸੀਂ, ਕਿਉਂਕਿ ਸਰਕਾਰ ਨੂੰ ਚਲਾਉਣ ਵਾਲੇ ਬੰਦੇ ਉਹ ਨੇ ਮਨੀਸ਼ ਸਿਸੋਦੀਆ ਹੋਣੀ। ਜੇ ਮਨੀਸ਼ ਸਿਸੋਦੀਆ ਇਹ ਕਹਿ ਰਿਹਾ ਕਿ ਸਾਮ ਦਾਮ ਦੰਡ ਭੇਦ ਜੋ ਕਰਨਾ ਪਵੇ 2027 ਦਾ ਇਲੈਕਸ਼ਨ ਜਿੱਤਣ ਲਈ ਕਰਾਂਗੇ, ਕੁੱਟਮਾਰ ਵੀ ਕਰੋਗੇ ਤੁਸੀਂ, ਜੋ ਮਰਜ਼ੀ ਕਰੋਗੇ, ਕਿਸੇ ਦੇ ਝੂਠੇ ਪਰਚੇ ਵੀ ਦੇ ਦਿਓਗੇ ਤੁਸੀਂ, ਯਾਨੀ ਜੋ ਮਰਜ਼ੀ ਕਰੋਗੇ, ਬੀਬੀਆਂ ਤਾੜੀਆਂ ਮਾਰ ਰਹੀਆਂ ਨੇ, ਤਾਂ ਇਹ ਸਿੱਖਿਆ ਆਪਣੀਆਂ ਜਿਹੜੀਆਂ ਬੀਬੀਆਂ ਨੂੰ ਦੇ ਰਹੇ ਨੇ ਮਨੀਸ਼ ਸਿਸੋਦੀਆ, ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਔਰ ਇਹਦੇ ਤੇ Action ਲੈਣਾ ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਨੂੰ। ਇਹ ਬਕਾਇਦਾ ਮਨੀਸ਼ ਸਿਸੋਦੀਆ ਦੀ ਕੰਪਲੇਂਟ ਹੋਣੀ ਚਾਹੀਦੀ ਸੀਗੀ, ਪਰ ਕੰਪਲੇਂਟ ਕਰੂਗਾ ਕੌਣ? ਸਾਰੇ ਤਾਂ ਥੱਲੇ ਲੱਗੇ ਹੋਏ ਆ। ਗੱਲ ਤੇ ਇਹ ਹੈ ਨਾ, ਕੰਪਲੇਂਟ ਹੋਣੀ ਚਾਹੀਦੀ ਸੀ ਕਿ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਆ ਕੇ ਕਰ ਕੀ ਰਹੇ ਆ। ਇਹ ਮਨੀਸ਼ ਸਿਸੋਦੀਆ ਇੰਚਾਰਜ ਆ, ਜਿੱਥੇ ਜਾ ਕੇ ਮੁੱਖ ਮੰਤਰੀ ਤੋਂ ਵੀ ਅੱਗੇ ਮਨੀਸ਼ ਸਿਸੋਦੀਆ ਖੜੇ ਹੁੰਦੇ ਆ, ਹਰਜੋਤ ਬੈਂਸ ਹੋਣਾ ਤੋਂ ਅੱਗੇ ਜਾ ਕੇ ਮਨੀਸ਼ ਸਿਸੋਦੀਆ ਖੜੇ ਹੁੰਦੇ ਆ, ਅਮਨ ਅਰੋੜਾ ਤੋਂ ਅੱਗੇ ਖੜੇ ਹੁੰਦੇ ਆ ਜਾ ਕੇ। ਪਰ ਕੀ ਤੁਸੀਂ ਇਹੋ ਜਿਹੀ ਸਿੱਖਿਆ ਦਿਓਗੇ ਲੋਕਾਂ ਨੂੰ, ਆਪਦੇ ਵਰਕਰਾਂ ਨੂੰ, ਕਿ ਜੋ ਮਰਜ਼ੀ ਕਰ ਦਿਓ, 2027 ਝੂਠ ਤੂਫਾਨ ਜੋ ਮਰਜ਼ੀ ਲਿਆਓ? ਮਤਲਬ ਇਹੋ ਜਿਹੇ ਵਿਰੋਧੀ ਤਾਂ ਕਹਿੰਦੇ ਆ ਕਿ ਭਾਈ ਝੂਠ ਤੂਫਾਨ ਬੋਲ ਕੇ ਤੁਸੀਂ ਆਏ ਸੀ, ਤੁਸੀਂ ਜਿਹੜੇ ਵਾਅਦੇ ਕਰਕੇ ਆਏ ਸੀਗੇ, ਤੁਸੀਂ ਬਿਜਲੀ ਤੋਂ ਇਲਾਵਾ ਹੋਰ ਕੋਈ ਬੀਬੀਆਂ ਦੇ ਨਾਲ, ਬੀਬੀਆਂ ਤਾਂ ਰੋਜ਼ ਉਡੀਕਦੀਆਂ, ਉਹ ਬੀਬੀਆਂ ਨੂੰ ਪੈਸੇ ਦੇਣ ਦੇ ਲਈ ਇਹ ਪਰਪੰਚ ਰਚਿਆ ਸੀਗਾ ਜਿਹੜਾ ਲੈਂਡ ਪੂਲਿੰਗ ਪਾਲਿਸੀ ਉੱਤੇ ਲੋਨ ਲੈ ਕੇ ਅੱਗੇ ਵੱਖੋ ਵੱਖਰੇ ਫੇਜ਼ ਸੀਗੇ ਉਹਦੇ, ਪਰ ਉਹ ਤਾਂ ਐਕਸਪੋਜ਼ ਹੋ ਗਈ ਪਾਲਿਸੀ। ਤਾਂ ਹੁਣ ਮਨੀਸ਼ ਸਿਸੋਦੀਆ ਨੇ ਜਿਹੜਾ ਬਿਆਨ ਦਿੱਤਾ, ਇਹਦੇ ਤੇ ਬਹੁਤ ਜ਼ਬਰਦਸਤ ਨਾਰਾਜ਼ਗੀ ਹੈ, ਇਹਦੇ ਤੇ ਸ਼ਿਕਾਇਤ ਵੀ ਸੁਖਬੀਰ ਬਾਦਲ ਹੋਣਾ ਨੇ
ਮੇਰਾ ਸਵਾਲ ਹੈ ਕਿ ਮਨੀਸ਼ ਸਿਸੋਦੀਆ ਤੇ ਪਰਚਾ ਦਰਜ ਹੋਵੇਗਾ?
ਦੇਖੋ, ਜਿਹੋ ਜਿਹਾ ਉਹਨਾਂ ਨੇ ਬਿਆਨ ਦਿੱਤਾ, ਉਹ ਬਿਆਨ ਵਾਇਰਲ ਹੋ ਗਿਆ ਔਰ ਇਹੋ ਜਿਹਾ ਬਿਆਨ ਕਿਸੇ ਹੋਰ ਨੇ ਦਿੱਤਾ ਹੁੰਦਾ ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਨੇ ਉਹਨੂੰ ਘੇਰਨ ਲੱਗ ਜਾਣਾ ਸੀਗਾ।
ਤਾਂ ਜਿਹੜਾ ਉਹਨਾਂ ਨੇ ਗੱਲ ਕਹੀ ਆ, ਬਿਆਨ ਤਾਂ ਦੇਖੋ ਨਾ, ਲੋਕਾਂ ਨੂੰ ਭੜਕਾਉਣ ਵਾਲਾ ਹੀ ਦਿੱਤਾ ਇਹ। ਇਹ ਬਿਆਨ ਜਿਹੜਾ ਮਨੀਸ਼ ਸਿਸੋਦੀਆ, ਤੁਸੀਂ ਇਹਨੂੰ ਡੀਕੋਡ ਕਰੋ ਕਿ ਇਸ ਬਿਆਨ ਦੇ ਵਿੱਚ ਹੈਗਾ ਕੀ ਆ। ਇਹ ਬਿਆਨ ਲੋਕਾਂ ਨੂੰ ਪ੍ਰਵੋਕ ਕਰਨ ਵਾਲਾ, ਕਿ ਜੋ ਮਰਜ਼ੀ ਕਰੋ, ਸਾਮ ਦਾਮ ਦੰਡ ਭੇਦ, ਜੋ ਮਰਜ਼ੀ ਹੈ, ਸਾਮ ਦਾਮ ਦੰਡ ਭੇਦ, ਚਾਰ ਚੀਜ਼ਾਂ ਦਾ ਮਤਲਬ ਸਭ ਨੂੰ ਪਤਾ ਕੀ ਬਣਦਾ ਸਾਮ ਦਾਮ ਦੰਡ ਭੇਦ ਦਾ।
ਯਾਨੀ ਕਿ ਸਾਮ ਦਾਮ, ਪਹਿਲਾਂ ਮਨਾਓ ਫਿਰ ਹਾਂ
ਤਾਂ ਛੋਟੇ ਛੋਟੇ ਜਵਾਕਾਂ ਦੀਆਂ ਕਲਾਸਾਂ 'ਚ ਚੀਜ਼ ਪੜ੍ਹਾਈ ਜਾਂਦੀ ਹੈ ਕਿ ਸਾਮ ਦਾਮ ਦੰਡ ਭੇਦ ਕੀ ਹੁੰਦਾ।
ਬਿਲਕੁਲ।
ਤਾਂ ਸਾਮ ਦਾਮ ਦੰਡ ਭੇਦ ਜੋ ਮਰਜ਼ੀ, ਮਤਲਬ ਤੁਸੀਂ ਹੱਥਕੰਡਾ ਅਪਣਾਓ, ਬਸ 2027 ਦੀ ਇਲੈਕਸ਼ਨ ਜਿੱਤਣੀ ਆ। ਇਹੋ ਜਿਹੀਆਂ ਚੀਜ਼ਾਂ ਕੋਟ ਕਰਦੇ ਰਹੇ ਅਕਾਲੀ ਦਲ ਦੇ ਲੀਡਰ ਕਿ ਬੇਅਦਬੀ ਦੇ ਵਿੱਚ ਕਿਤੇ ਨਾ ਕਿਤੇ ਇਹੋ ਜਿਹੇ ਕੁਝ ਲੀਡਰਾਂ ਦਾ ਹੱਥ ਸੀਗਾ।
ਹੂੰ
ਤਾਂ ਕਿਤੇ ਇਹ ਤਾਂ ਨਹੀਂ ਸਾਈਨ ਜਿਹੜਾ ਜਾ ਰਿਹਾ ਕਿ ਜੋ ਮਰਜ਼ੀ ਕਰਦੇ, ਜੋ ਫੱਟੇ ਚੱਕ ਦਿਓ, ਅਸਥਿਰਤਾ ਪੈਦਾ ਕਰ ਦਿਓ ਪੰਜਾਬ ਦੇ ਵਿੱਚ।
ਜੀ।
ਪੰਜਾਬ ਦੇ ਲੋਕ ਪ੍ਰਿੰਸ ਆਪਸੀ ਭਾਈਚਾਰੇ ਨਾਲ, ਸਦਭਾਵਨਾ ਨਾਲ ਰਹਿੰਦੇ ਆ, ਪਰ ਇਹ ਇਹੋ ਜਿਹੇ ਲੀਡਰ ਜਿਹੜੇ ਆ ਬਿਆਨ ਦੇ ਕੇ ਆਪਸੀ ਜਿਹੜਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਜੋ ਮਰਜ਼ੀ ਦਾ ਮਤਲਬ ਜੋ ਮਰਜ਼ੀ ਆ।
ਯਾਨੀ ਕਿ ਇੱਕ ਇਸੇ ਬਿਆਨ ਦੇ ਵਿੱਚ ਵਿਕਰਮ ਇਹ ਵੀ ਕਿਹਾ ਸੀ ਕਿ ਸੱਚ ਝੂਠ ਵੀ ਬੋਲਣਾ ਪਵੇ ਤਾਂ ਬੋਲਾਂਗੇ। ਇਸ ਨੂੰ ਲੈ ਕੇ ਕਿਵੇਂ ਸੋਚਦੇ ਹੋ ਕਿ ਐਡਾ ਵੱਡਾ ਲੀਡਰ ਹੋਵੇ ਔਰ ਖੁਦ ਕਹਿ ਰਿਹਾ ਹੋਵੇ ਕਿ ਜੇ ਝੂਠ ਵੀ ਬੋਲਣਾ ਪਿਆ ਝੂਠ ਵੀ ਬੋਲਾਂਗੇ?
ਔਰ ਤੁਸੀਂ ਇਹ ਦੇਖੋ, ਇਹ ਕਿਸੇ ਨੇ ਟਰੋਲ ਕਰਕੇ ਜਾਂ AI ਨਾਲ ਵੀਡੀਓ ਨਹੀਂ ਬਣੀ ਹੋਈ। ਹੁਣ ਕੱਲ ਨੂੰ ਇਹ ਨਾ ਕਹਿ ਦੇਣ ਕਿ ਜੀ ਇਹ ਤਾਂ AI ਨਾਲ ਵੀਡੀਓ ਬਣੀ ਹੋਈ ਸੀ ਮਨੀਸ਼ ਸਿਸੋਦੀਆ ਦੀ। ਮਨੀਸ਼ ਸਿਸੋਦੀਆ ਨੇ ਜਿਹੜੀ ਗੱਲ ਕਹੀ ਹੈ ਕਿ ਜੋ ਮਰਜ਼ੀ ਸੱਚ ਝੂਠ ਬੋਲਣਾ ਪਵੇ ਸਰਕਾਰ ਲਿਆਉਣੀ ਆਪਾਂ, ਤਾਂ ਝੂਠਾਂ ਦੀ ਸਰਕਾਰ ਲੋਕ ਕਹਿਣ ਲੱਗੇ ਸੀ ਤੁਹਾਨੂੰ ਕਿ ਤੁਸੀਂ ਗੱਪ ਮਾਰਦੇ ਹੋ, ਗੱਪੀ ਹੋ ਤੁਸੀਂ।
ਹੁਣ ਖੁਦ ਹੀ ਮੰਨ ਗਿਆ।
ਤਾਂ ਮਨੀਸ਼ ਸਿਸੋਦੀਆ ਕਹਿ ਰਹੇ, ਤਾਂ ਤੁਸੀਂ ਇਹ ਸਮਝੋ ਗੱਲ ਨੂੰ ਕਿ ਮਨੀਸ਼ ਸਿਸੋਦੀਆ ਤੇ ਟੈਗ ਲੱਗਦਾ ਕਿ ਦਿੱਲੀ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ, ਹੁਣ ਪੰਜਾਬ ਵੀ ਸਿੱਖ ਰਿਹਾ ਮਨੀਸ਼ ਸਿਸੋਦੀਆ ਦੇ ਕੋਲੋਂ। ਤਾਂ ਮਨੀਸ਼ ਸਿਸੋਦੀਆ ਤੋਂ ਪੰਜਾਬ ਆਹ ਚੀਜ਼ਾਂ ਸਿੱਖੂਗਾ? ਦੱਸੋ ਮੈਨੂੰ, ਮਨੀਸ਼ ਸਿਸੋਦੀਆ ਉਹਦੇ ਵਰਕਰਾਂ ਨੂੰ ਕੀ ਸਿਖਾ ਰਿਹਾ? ਸਮਝਾਓ ਤਾਂ ਸਹੀ ਕੀ ਹੈ ਇਹ ਕਿ ਤੁਸੀਂ ਕਹਿ ਰਹੇ ਹੋ ਕਿ ਝੂਠ ਬੋਲਦੇ ਹੋ।
ਪੰਜਾਬ ਦੇ
ਤੁਸੀਂ ਐਥਿਕਸ ਦੀ ਰਾਜਨੀਤੀ ਦਾ ਕਹਿ ਕੇ ਆਏ ਸੀ। ਜਦੋਂ ਆਮ ਆਦਮੀ ਪਾਰਟੀ ਨਿਕਲੀ ਆ, ਅੰਨਾ ਹਜ਼ਾਰੇ ਉਹਨਾਂ ਨੇ ਅਨਸ਼ਨ ਕੀਤਾ, ਬਾਬਾ ਰਾਮਦੇਵ ਵੀ, ਬਹੁਤ ਸਾਰੇ ਲੋਕ ਉਦੋਂ ਨਾਲ ਸੀ, ਕੁਮਾਰ ਵਿਸ਼ਵਾਸ ਵੀ, ਬਾਕੀ ਸਭ ਛੱਡ ਕੇ ਕੇਜਰੀਵਾਲ ਰਹਿ ਗਏ ਜਾਂ ਹੋਰ ਉਹਨਾਂ ਦੀ ਇੱਧਰ ਵਾਲੀ ਪੰਜਾਬ ਦੀ ਲੀਡਰਸ਼ਿਪ ਨੂੰ ਚਲੋ ਛੱਡ ਦਈਏ ਆਪਾਂ, ਇਹ ਤਾਂ ਸਪੋਰਟ ਕਰਨ ਵਾਸਤੇ ਚਲੋ ਉੱਥੇ ਜਾਂਦੇ ਹੁੰਦੇ ਸੀ। ਪਰ ਦੇਖੋ, ਤੁਸੀਂ ਨਿਕਲੇ ਹੋ ਕਰਪਸ਼ਨ ਦੇ ਅਗੇਂਸਟ ਮੂਵਮੈਂਟ ਦੇ ਵਿੱਚੋਂ, ਤੁਸੀਂ ਨਿਕਲੇ ਹੋ ਕਿ ਜੀ ਅਸੀਂ ਤਾਂ ਲੋਕਪਾਲ ਬਿੱਲ ਲੈ ਕੇ ਆਵਾਂਗੇ, ਤੁਸੀਂ ਨਿਕਲੇ ਇੱਕ ਮੂਵਮੈਂਟ ਦੇ ਵਿੱਚੋਂ, ਤਾਂ ਤੁਸੀਂ ਤਾਂ ਬੇੜਾ ਗਰਕ ਕਰੀ ਜਾਂਦੇ ਹੋ ਰਾਜਨੀਤੀ ਦਾ। ਤੁਸੀਂ ਤਾਂ ਦੂਜੀਆਂ ਪਾਰਟੀਆਂ ਨਾਲੋਂ ਵੀ ਥੱਲੇ ਲੈ ਕੇ ਜਾ ਰਹੇ ਹੋ ਰਾਜਨੀਤੀ ਦਾ ਪੱਧਰ। ਦੂਜੀਆਂ ਪਾਰਟੀਆਂ ਦਾ ਹਾਲ ਬੁਰਾ ਕਿਉਂ ਹੋਇਆ? ਤੁਸੀਂ ਦੇਖੋ, ਅਕਾਲੀ ਦਲ ਨੂੰ ਲੋਕ ਕਹਿੰਦੇ ਬੇਅਦਬੀ ਕਰਾਤੀ ਅਕਾਲੀ ਦਲ ਨੇ, ਇੱਕ ਟੈਗ ਲੱਗ ਗਿਆ ਅਕਾਲੀ ਦਲ ਦੇ ਉੱਪਰ। ਔਰ ਉਸ ਤੋਂ ਬਾਅਦ ਕੀ ਅਕਾਲੀ ਦਲ ਦੇ ਰਾਜ ਦੇ ਵਿੱਚ ਗੋਲੀਆਂ ਚੱਲ ਗਈਆਂ ਪ੍ਰਦਰਸ਼ਨ ਕਰ ਰਹੇ ਸਿੱਖਾਂ ਦੇ ਉੱਪਰ। ਕਾਂਗਰਸ ਦੀ ਹਾਲਾਂਕਿ ਕਈ ਵਾਰ ਸਰਕਾਰ ਬਣੀ, ਪਰ ਕਾਂਗਰਸ ਤੇ ਇੱਕ ਟੈਗ ਇਹ ਲੱਗ ਜਾਂਦਾ ਕਿ ਜੀ 84 ਤੇ 84 ਦੌਰਾਨ ਅਟੈਕ ਕਰਵਾਇਆ। ਹਾਲਾਂਕਿ ਉਸ ਨੂੰ ਲੈ ਕੇ ਉਸ ਤੋਂ ਬਾਅਦ ਵੀ ਕਈ ਦਫਾ ਸਰਕਾਰ ਬਣ ਗਈ। ਪਰ ਤੁਸੀਂ ਇਹ ਗੱਲਾਂ ਲੋਕਾਂ ਨੂੰ ਕਹਿੰਦੇ ਕਹਿੰਦੇ ਕਿ ਜੀ ਅਕਾਲੀ ਦਲ ਮਾੜਾ, ਕਾਂਗਰਸ ਮਾੜੀ ਹੈ, ਬੀਜੇਪੀ ਮਾੜੀ ਹੈ, ਤਾਂ ਤੁਸੀਂ ਆਪ ਕਿੱਥੇ ਹੋ? ਆਪ ਤਾਂ ਤੁਸੀਂ ਐਂ ਲੱਗ ਰਿਹਾ ਕਿ ਅਜੇ ਤੁਰੇ ਜਾ ਰਹੇ ਹੋ ਛੱਪੜ ਵੱਲ ਨੂੰ, ਤੁਸੀਂ ਰਾਜਨੀਤੀ ਗੰਦੀ ਕਰੀ ਜਾ ਰਹੇ ਹੋ। ਤੁਸੀਂ ਇਹ ਕਹਿ ਕੇ ਆਏ ਸੀਗੇ ਕਿ ਰਾਜਨੀਤੀ ਦੇ ਵਿੱਚ ਅਸੀਂ ਸਫਾਈ ਕਰਨੀ ਹੈ, ਅਸੀਂ ਸਫਾਈ ਕਰਨ ਵਾਸਤੇ ਆਏ ਆ, ਰਾਜਨੀਤੀ 'ਚ ਨਵੇਂ-ਨਵੇਂ ਚਿਹਰਿਆਂ ਨੂੰ ਲੈ ਕੇ ਆ ਰਹੇ, ਨਵੇਂ ਪ੍ਰਯੋਗ ਕਰਨੇ, ਪਰ ਇਹ ਕਿਹੜੇ ਪ੍ਰਯੋਗ ਨੇ, ਇਹ ਸਮਝਾਓ ਤਾਂ ਸਹੀ ਸਿਸੋਦੀਆ ਸਾਹਿਬ। ਇਹਦੇ ਤੇ ਬਿਆਨ ਨਹੀਂ ਆਇਆ ਇੱਕ ਵੀ। ਕਿਸੇ ਨੂੰ ਚਾਹੀਦਾ ਸੀਗਾ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੂੰ, ਜਿਹਦੇ 'ਚ ਮਾੜੀ ਜਿਹੀ ਵੀ ਨੈਤਿਕਤਾ ਹੁੰਦੀ, ਉਹਨਾਂ ਨੂੰ ਇਹ ਪ੍ਰਿੰਸ ਬਿਆਨ ਦੇਣਾ ਚਾਹੀਦਾ ਸੀਗਾ ਕਿ ਮਨੀਸ਼ ਸਿਸੋਦੀਆ ਸਾਹਿਬ ਨੇ ਗਲਤ ਬਿਆਨ ਦਿੱਤਾ, ਇਹਦੇ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਯੂਨਿਟ ਨੂੰ ਰਿਗਰੈਟ ਹੈ ਔਰ ਅਸੀਂ ਇਸ ਤੇ ਮਾਫੀ ਮੰਗਦੇ ਹਾਂ। ਇਹੋ ਜਿਹਾ ਬਿਆਨ ਉਹਨਾਂ ਨੂੰ ਨਹੀਂ ਦੇਣਾ ਚਾਹੀਦਾ ਸੀਗਾ। ਔਰ ਹੋਰ ਕੋਈ ਵੀ ਛਿੱਕ ਮਾਰਦਾ, ਤੁਸੀਂ ਬਿਆਨ ਦਾਗ ਦਿੰਦੇ ਹੋ ਚੱਕ ਕੇ ਯਾਰ। ਔਰ ਤੁਹਾਡੇ ਏਡੇ ਵੱਡੇ ਲੀਡਰ ਮਨੀਸ਼ ਸਿਸੋਦੀਆ ਸਾਹਿਬ ਬਿਆਨ ਦੇ ਗਏ, ਜੇ ਨੈਤਿਕਤਾ ਜਰਾ ਵੀ ਹੈਗੀ ਹੈ, ਬਿਆਨ ਦੇਣਾ ਚਾਹੀਦਾ ਸੀਗਾ ਕਿ ਭਾਈ ਮਨੀਸ਼ ਸਿਸੋਦੀਆ ਨੇ ਗਲਤ।
ਹੁਣ ਕੰਗ ਵਰਗਾ ਲੀਡਰ ਕੋਈ ਜੁਰਤ ਕਰੇਗਾ ਕਿ ਇਸ ਬਿਆਨ ਤੇ ਕੋਈ ਬੋਲੇ ਕਿ ਸਮਝਾਓ ਜੀ ਆ ਕੇ, ਇਸ ਨੂੰ ਲੈ ਕੇ ਮਾਫੀ ਮੰਗੋ? ਕੋਈ ਜੁਰਤ?
ਦੇਖੋ, ਸੁਖਬੀਰ ਸਿੰਘ ਬਾਦਲ ਹੁਣਾਂ ਦਾ ਬਿਆਨ ਆਇਆ ਇਹਦੇ ਤੇ, ਸੁਨੀਲ ਜਾਖੜ ਹੁਣਾਂ ਦਾ ਬਿਆਨ ਆਇਆ ਇਹਦੇ ਤੇ। ਉਹਨਾਂ ਨੇ ਬਕਾਇਦਾ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ ਮਨੀਸ਼ ਸਿਸੋਦੀਆ ਦੀ ਕਿ ਮਨੀਸ਼ ਸਿਸੋਦੀਆ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਔਰ ਤੁਸੀਂ ਇੱਕ ਚੀਜ਼ ਪ੍ਰਿੰਸ ਸਾਨੂੰ ਸਮਝਣੀ ਪਊਗੀ ਕਿ ਰਾਜਨੀਤੀ ਦੇ ਵਿੱਚ ਲੀਡਰ ਸਾਰੇ ਇੱਕੋ ਜਿਹੇ ਹੀ ਆ। ਇਸ ਹਮਾਮ ਮੇਂ ਸਭ ਨੰਗੇ ਹੈ, ਮਤਲਬ ਸਾਰੇ ਹੀ ਨੰਗੇ ਆ ਇਸ ਹਮਾਮ ਦੇ ਵਿੱਚ। ਰਾਜਨੀਤੀ ਦੇ ਵਿੱਚ ਸਾਰੇ ਆ ਕੇ ਇੱਕੋ ਜਿਹੇ ਹੋ ਜਾਂਦੇ ਆ, ਤਾਂ ਇਹ ਕੋਈ ਵੱਖਰੇ ਨਹੀਂਗੇ। ਕਿਉਂਕਿ ਹੁਣ ਜਿਹੜਾ ਬਿਆਨ ਮਨੀਸ਼ ਸਿਸੋਦੀਆ, ਇਹੋ ਜਿਹਾ ਬਿਆਨ ਮੈਨੂੰ ਲੱਗਦਾ, ਤੁਸੀਂ ਦੇਖੋ ਸੁਖਬੀਰ ਬਾਦਲ ਨੂੰ ਤੁਸੀਂ ਜਿੰਨਾ ਮਰਜ਼ੀ ਮਾੜਾ ਕਹਿ ਦਿਓ, ਸੁਖਬੀਰ ਬਾਦਲ ਨੇ ਕਦੇ ਓਪਨਲੀ ਤਾਂ ਨਹੀਂ ਇਹੋ ਜਿਹਾ ਬਿਆਨ ਦਿੱਤਾ ਕੁੱਟ ਦਿਓ ਫਲਾਣੇ ਨੂੰ ਜਾਂ ਝੂਠ ਮਾਰੋ, ਜੋ ਮਰਜ਼ੀ ਝੂਠ ਤੂਫਾਨ ਬੋਲ ਕੇ ਸਰਕਾਰ ਲਿਆਉਣੀ ਹੈ। ਕਦੇ ਸੁਨੀਲ ਜਾਖੜ ਨੇ ਤੇ ਇਹ ਗੱਲ ਨਹੀਂ ਕਹੀ ਕਿ ਭਾਈ ਝੂਠ ਤੂਫਾਨ ਮਾਰੋ, ਜੋ ਮਰਜ਼ੀ ਕਰੋ, ਬਸ ਸਰਕਾਰ ਲਿਆਉਣੀ ਹੈ। ਮਤਲਬ ਤੁਸੀਂ ਸੱਤਾ ਦੇ ਵਿੱਚ ਰਹਿਣ ਵਾਸਤੇ ਯਾਰ, ਦਿੱਲੀ ਤੋਂ ਲੋਕਾਂ ਨੇ ਤੁਹਾਨੂੰ ਨਕਾਰਤਾ ਦਿੱਲੀ ਦੇ ਵਿੱਚ, ਔਰ ਭੱਜੇ ਆਏ ਹੋ ਤੁਸੀਂ ਪੰਜਾਬ ਦੇ ਵਿੱਚ, ਤੁਸੀਂ ਚੁਣੇ ਹੋਏ ਲੋਕਾਂ ਦੇ ਉੱਪਰ ਬਹਿ ਗਏ ਆ ਕੇ। ਸਾਡਾ ਮੁੱਖ ਮੰਤਰੀ ਪਾਵਰਲੈਸ ਫੀਲ ਕਰਦਾ ਆਪਣੇ ਆਪ ਨੂੰ, ਕਿਉਂਕਿ ਉਹਦੀ ਬਾਡੀ ਲੈਂਗੁਏਜ ਦੱਸਦੀ ਹੈ।
ਇਸੇ ਤੇ ਮੇਰਾ
ਕੱਲ ਮੈਂ ਦੇਖ ਰਿਹਾ ਸੀ ਸਾਹਮਣੇ ਜਦੋਂ ਮੁੱਖ ਮੰਤਰੀ ਬੈਠੇ ਆ, ਅਮਨ ਅਰੋੜਾ ਬੈਠੇ ਆ, ਅਮਨ ਅਰੋੜਾ ਤਾਂ ਹੈਰਾਨੀ ਨਾਲ ਦੇਖ ਰਹੇ ਕਿ ਬੋਲ ਕੀ ਰਹੇ ਆ ਮਨੀਸ਼ ਸਿਸੋਦੀਆ। ਤਾਂ ਤੁਸੀਂ ਇਹ ਚੀਜ਼ ਸਮਝੋ, ਜਿਹੜੇ ਲੋਕ ਇਹ ਪ੍ਰਿੰਸ ਜਿਹੜੇ ਖਾਸ ਤੌਰ ਤੇ ਤੁਸੀਂ ਦੇਖੋ ਚਿੱਟੇ ਚੋਲੇ ਪਾ ਕੇ ਜਿਹੜੇ ਲੀਡਰ ਫਿਰਦੇ ਆ ਨਾ ਕਿ ਅਸੀਂ ਬਹੁਤ ਇਮਾਨਦਾਰ ਆ ਜਾਂ ਅਸੀਂ ਬਹੁਤ ਹੀ ਪ੍ਰੋਫੈਸ਼ਨਲ, ਬਹੁਤ ਹੀ ਚੰਗੇ ਲੋਕ ਆ, ਤਾਂ ਉਹ ਚੀਜ਼ ਦਾ ਜਿਹੜਾ ਉਹਨਾਂ ਦਾ ਚੋਲਾ ਉਹ ਉਤਰ ਗਿਆ, ਉਹ ਚੀਜ਼ ਸਾਰੀ ਐਕਸਪੋਜ਼ ਹੋ ਗਈ ਆ।
ਮੇਰਾ ਸਵਾਲ ਹੈ ਵਿਕਰਮ, ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਇਹ ਦਿੱਲੀ ਵਾਲੇ ਪੰਜਾਬ ਦੀ ਸਿਆਸਤ ਨੂੰ ਸਮਝ ਨਹੀਂ ਪਾਉਂਦੇ। ਹੁਣ ਇਹ ਬਿਆਨ ਦੇਣਾ, ਪਹਿਲਾਂ ਪਾਲਿਸੀ ਲਿਆਉਣਾ, ਪੰਜਾਬ ਦੇ ਲੀਡਰਾਂ ਲਈ ਵੱਡਾ ਬਖੇੜਾ ਖੜਾ ਕਰਤਾ, ਫਿਰ ਇੱਕ ਤਰੀਕੇ ਦਾ ਪਿੰਡਾਂ 'ਚ ਵੜਨਾ ਔਖਾ ਹੋ ਜੂ।
ਦੇਖੋ, ਸਤਿੰਦਰ ਜੈਨ ਹੋਣਾ ਤੇ ਸੀਗਾ ਕਿ ਸਤਿੰਦਰ ਜੈਨ ਹੁਣੀ ਉਹ ਪਾਲਿਸੀ ਲੈ ਕੇ ਆਏ ਸੀਗੇ, land pooling policy. Aam Aadmi Party ਦੇ ਵਿਰੋਧ ਦੀ ਗੱਲ ਘਰ ਘਰ ਚੱਲ ਪਈ ਕਿ ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਾਂਗੇ, ਮੁੱਖ ਮੰਤਰੀ ਤੱਕ ਨੂੰ ਲੋਕ ਪੁੱਠਾ ਸਿੱਧਾ ਬੋਲਣ ਲੱਗ ਗਏ। ਔਰ ਦੂਜੇ ਪਾਸੇ ਦਿੱਲੀ ਵਾਲਿਆਂ ਨੂੰ ਲੈ ਕੇ, ਖਾਸ ਤੌਰ ਤੇ ਦਿੱਲੀ ਦੀ ਜਿਹੜੀ ਗੱਲ ਆ ਨਾ ਕਿ ਦਿੱਲੀ ਵਾਲੇ ਲੀਡਰ ਜਿਹੜੇ ਆ ਆਮ ਆਦਮੀ ਪਾਰਟੀ ਦੇ, ਉਹ ਆਪਣੇ ਆਪ ਨੂੰ ਸੁਪੀਰੀਅਰ ਤਾਂ ਸਮਝਦੇ ਆ, ਪਰ ਉਹਨਾਂ ਨੂੰ ਘੱਟੋ ਘੱਟ ਲਰਨ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕੋਈ ਦੋ ਚਾਰ ਪੰਜਾਬ ਦੇ ਕੋਈ ਸੀਨੀਅਰ ਜਰਨਲਿਸਟ ਹੋਣ, ਜਿਨ੍ਹਾਂ ਨੇ ਕੋਈ 20-30 ਸਾਲਾਂ ਦਾ ਜਿਨ੍ਹਾਂ ਦਾ ਤਜਰਬਾ ਹੋਵੇ, ਜਿਨ੍ਹਾਂ ਨੇ ਪੰਜ ਚਾਰ ਸਰਕਾਰਾਂ ਹੰਢਾਈਆਂ ਹੋਣ, ਦੇਖੀਆਂ ਹੋਣ, ਜਿਨ੍ਹਾਂ ਨੇ ਬਾਦਲ ਕੈਪਟਨ ਹੋਣਾ ਦਾ, ਟੌਹੜੇ ਹੋਣਾ ਦਾ ਸਮਾਂ ਦੇਖਿਆ, ਉਹੋ ਜਿਹੇ ਲੋਕਾਂ ਤੋਂ ਇਹਨਾਂ ਨੂੰ ਐਜੂਕੇਸ਼ਨ ਲੈਣੀ ਚਾਹੀਦੀ ਹੈ ਜਾਂ ਕੋਈ ਹੋਰ ਜਿਹੜੇ ਥਿੰਕ ਟੈਂਕ ਆ, ਉਹਨਾਂ ਤੋਂ ਸਿੱਖ ਲੈਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਕਿ IITs ਦੇ ਵਿੱਚ ਪੜ੍ਹੇ ਹੋਏ ਜਿਹੜੇ ਆ ਨਾ ਬੰਦੇ, ਉਹ ਬੜੇ ਸੁਪੀਰੀਅਰ ਆ। ਉਹਨਾਂ ਨੂੰ ਰਾਜਨੀਤੀ ਦਾ ਕੱਕਾ ਖੱਖਾ ਵੀ ਨਹੀਂ ਪਤਾ, ਉਹਨਾਂ ਨੂੰ ਰਾਜਨੀਤੀ ਦੀ ABCD ਵੀ ਨਹੀਂ ਪਤਾ, ਕਿਉਂਕਿ ਦੇਖਿਆ ਨਾ ਪਿਛਲੇ ਤੁਸੀਂ ਦੇਖੋ ਲੋਕ ਸਭਾ ਇਲੈਕਸ਼ਨ ਦੇ ਵਿੱਚ ਬੁਰਾ ਹਾਲ ਹੋ ਗਿਆ ਆਮ ਆਦਮੀ ਪਾਰਟੀ ਦਾ।
ਬਿਲਕੁਲ।
ਇਹ ਕਹਿੰਦੇ ਸੀ ਹਮਾਰੇ ਤੋਂ ਜੀ ਦੇਖੋ IIT ਸੇ ਪੜ੍ਹੇ ਹੋਏ ਲੋਕ ਆ ਗਏ, ਤਾਂ ਤੁਸੀਂ ਦੇਖੋ ਹਾਲਾਤ ਕੀ ਹੋਏ ਉਹਨਾਂ ਦੇ। ਤਾਂ ਜ਼ਰੂਰ ਰਾਜਨੀਤੀ ਦੇ ਵਿੱਚ ਇਹ ਜਿਹੜੇ ਬਹੁਤ ਆਪਣੇ ਆਪ ਨੂੰ ਫੰਨੇ ਖਾਂ ਕਹਾਉਂਦੇ ਨੇ, ਤਾਂ ਇਹਨਾਂ ਨੂੰ ਬਿਲਕੁਲ ਵੀ ਸਮਝ ਨਹੀਂ ਹੈ।
ਮੇਰਾ ਇੱਕ
ਔਰ ਦਿੱਲੀ ਦੇ ਵਿੱਚ ਚੀਜ਼ਾਂ ਪ੍ਰਿੰਸ ਚੱਲ ਗਈਆਂ। ਦਿੱਲੀ ਵੱਖਰੀ ਹੈ, ਪੰਜਾਬ ਦਾ ਸੁਭਾਅ ਵੱਖਰਾ, ਪੰਜਾਬ ਵੱਖਰੇ ਤਰੀਕੇ ਨਾਲ ਰਿਐਕਟ ਕਰਦਾ। ਜੇ ਅਜੇ ਵੀ ਤੁਸੀਂ ਦੇਖੋ ਸਰਕਾਰ 3 3.5 ਸਾਲ ਹੋ ਗਏ, ਫਿਰ ਵੀ ਨਹੀਂ ਤੁਸੀਂ ਸਮਝ ਪਾਏ, ਤਾਂ ਫਿਰ ਤਾਂ ਹੁਣ ਰੱਬ ਰਾਖਾ ਹੀ ਹੈ, ਫਿਰ ਤਾਂ ਕੋਈ ਨਹੀਂ ਸਮਝਾ ਸਕਦਾ।
ਪਰ ਕੀ ਮੇਰਾ ਆਖਰੀ ਸਵਾਲ ਹੈ ਵਿਕਰਮ, ਹਾਲਾਂਕਿ ਇਸ ਤੇ ਲੈ ਕੇ ਚਰਚਾ ਖੁੱਲੀ ਹੋ ਸਕਦੀ ਹੈ ਔਰ ਕਰਦੇ ਵੀ ਰਵਾਂਗੇ। 27 ਤੱਕ ਇਹਨਾਂ ਦਾ ਆਹਮਣਾ ਸਾਹਮਣਾ ਜਿਹੜੇ ਪੰਜਾਬ ਤੇ ਦਿੱਲੀ ਹੈ, 27 ਤੱਕ ਇਹਨਾਂ ਦਾ ਖਲਾਰਾ ਵੱਧ ਸਕਦਾ ਹੈ, ਇਹਨਾਂ ਦਾ ਬਖੇੜਾ, ਯਾਨੀ ਕਿ ਲੀਡਰ ਬਾਹਰ ਆ ਸਕਦੇ ਆ, ਉਹ ਬੋਝ ਟੁੱਟ ਸਕਦਾ ਮਨ ਤੋਂ, ਖੁੱਲ੍ਹ ਕੇ ਬੋਲ ਦੇਣ।
ਦੇਖੋ, ਗੱਲ ਇਹ ਹੈ ਕਿ ਪੰਜਾਬ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ 'ਚ ਕਿਸੇ 'ਚ ਵੀ ਲੱਤਾਂ ਜਿੰਨੀ ਜਾਨ ਹੈ ਨਹੀਂ ਜਿਹੜਾ ਕਿ ਦਿੱਲੀ ਵਾਲਿਆਂ ਦੇ ਖਿਲਾਫ ਬੋਲ ਦੇਵੇ ਖੁੱਲ੍ਹ ਕੇ। ਤੁਸੀਂ ਦੇਖੋ ਦੋ ਵੱਡੇ ਲੀਡਰ ਬੈਠੇ ਆ ਸਾਹਮਣੇ, ਕੋਈ ਬੋਲਿਆ ਤੱਕ ਵੀ ਨਹੀਂ। ਮਤਲਬ ਇਹੋ ਜਿਹੀ ਗੱਲ ਮਨੀਸ਼ ਸਿਸੋਦੀਆ ਬੋਲ ਗਏ ਔਰ ਕਿਸੇ ਨੇ ਕੋਈ ਰਿਐਕਟ ਹੀ ਨਹੀਂ ਕੀਤਾ। ਇਹਦੇ ਤੇ ਤਾਂ ਚਾਹੀਦਾ ਸੀਗਾ ਇਹੋ ਜਿਹਾ ਘੱਟੋ ਘੱਟ ਮਨੀਸ਼ ਸਿਸੋਦੀਆ ਨੂੰ ਚਾਹੀਦਾ ਸੀ ਕਿ ਭਾਈ ਅੱਜ ਕੱਲ੍ਹ ਤਾਂ ਦੇਖੋ ਰਿਵਾਜ ਹੈ ਨਾ ਕਿ ਜੀ ਮੇਰਾ ਬਿਆਨ ਦਾ ਮਤਲਬ ਉਹ ਨਾ ਸਮਝਿਆ ਜਾਵੇ ਜਿਹੜੇ ਲੋਕ ਸਮਝ ਰਹੇ ਆ। ਇਹ ਨਹੀਂ ਸੀ, ਇਸ ਦਾ ਹਾਸਾ ਮਜ਼ਾਕ ਚੱਲ ਰਿਹਾ ਸੀ। ਪਰ ਤੁਸੀਂ ਦੇਖੋ ਇਸ ਬਿਆਨ ਨੂੰ ਲੈ ਕੇ ਦੋ ਗਰੁੱਪ ਆ। ਜਿਹੜੇ ਲੋਕਾਂ ਨੂੰ ਨਹੀਂ ਪਤਾ, ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹਾਲਾਂਕਿ ਇਸ ਚੀਜ਼ ਦਾ ਪਤਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਦੋ ਤਿੰਨ ਗਰੁੱਪ ਹੈਗੇ ਆ। ਆਮ ਆਦਮੀ ਪਾਰਟੀ ਦਾ ਖਾਸ ਤੌਰ ਤੇ ਜਿਹੜਾ ਦਿੱਲੀ ਤੇ ਪੰਜਾਬ ਵਾਲਾ ਗਰੁੱਪ ਆ, ਪੰਜਾਬ ਵਾਲਾ ਗਰੁੱਪ ਬੰਦੇ ਤਾਂ ਸਾਰੇ ਪੰਜਾਬ ਦੇ ਹੀ ਆ ਚੁਣੇ ਹੋਏ MLA, ਪਰ ਉਹ ਧੜਾ ਖੜਾ ਜਾ ਕੇ ਉਧਰਲੇ ਪਾਸੇ, ਕਿਉਂਕਿ ਉਹ ਕਈ ਵਾਰ ਪਾਵਰਲੈਸ ਫੀਲ ਕਰਦਾ ਆਪਣੇ ਆਪ ਨੂੰ ਕਿ ਸਾਡੇ ਕੰਮ ਨਹੀਂ ਹੁੰਦੇ, ਇਹ ਨਹੀਂ ਹੋ ਰਿਹਾ, ਸਾਡੇ ਅਫਸਰ ਨਹੀਂ ਲੱਗਦੇ, ਸਾਡੇ ਅਫਸਰ ਸੁਣਵਾਈ ਨਹੀਂ ਕਰਦੇ। ਦੇਖੋ ਮਹੀਨੇ ਰਹਿ ਗਏ 6 ਜਾਂ 8, 6-8 ਮਹੀਨਿਆਂ ਦਾ ਸਮਾਂ ਇਹਨਾਂ ਦੇ ਕੋਲੇ, ਉਦੋਂ ਬਾਅਦ ਵੈਸੇ ਹੀ ਅਫਸਰ ਸੁਣਵਾਈ ਕਰਨੀ ਬੰਦ ਕਰ ਦਿੰਦੇ ਹੁੰਦੇ ਆ। ਤਾਂ ਜਿਹੜਾ ਦਿੱਲੀ ਵਾਲਾ ਗਰੁੱਪ ਹੈ ਉਹ ਅਜੇ ਹਾਲ ਦੀ ਘੜੀ ਤਾਂ ਸਟਰੋਂਗ ਆ, ਪਰ ਆਪਸ ਦੇ ਵਿੱਚ ਖਿੱਚਤਾਣ ਚੱਲ ਰਹੀ ਹੈ ਕਿ ਕਿਤੇ ਕੋਈ ਵੱਡੇ ਲੀਡਰ ਬੈਕਫਾਇਰ ਨਾ ਕਰ ਦੇਣ ਕਿ ਜਿਹੜਾ ਕੰਮ ਨਹੀਂ ਹੋਣ ਦਿੱਤਾ ਜਾ ਰਿਹਾ ਉਹ ਦਿੱਲੀ ਵਾਲੇ ਨਹੀਂ ਕਰਨ ਦੇ ਰਹੇ। ਇਹ ਬਹੁਤ ਹੀ ਟੌਪ ਸੋਰਸਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਚੀਜ਼ਾਂ ਚੱਲ ਰਹੀਆਂ ਆਮ ਆਦਮੀ ਪਾਰਟੀ ਦੇ ਵਿੱਚ ਕਿ ਬੈਕਫਾਇਰ ਨਾ ਕਰ ਦੇਣ ਵੱਡੇ ਲੀਡਰ ਜਿਹੜੇ ਆ, ਬੈਕਫਾਇਰ ਕਰਨਗੇ ਸਾਰਾ ਕਿਤੇ ਉਹ ਦਿੱਲੀ ਵਾਲਿਆਂ ਤੇ ਨਾ ਸੁੱਟ ਦੇਣ ਕਿ ਜੀ ਸਾਨੂੰ ਤਾਂ ਦਿੱਲੀ ਵਾਲੇ ਕੰਮ ਨਹੀਂ ਕਰਨ ਦਿੰਦੇ। ਤੇ ਇਸ ਕਰਕੇ ਹੁਣ ਉਹ ਡਰ ਵੀ ਰਹੇ ਆ ਦਿੱਲੀ ਵਾਲੇ ਜਿਹੜੇ ਆ, ਉਹ ਘੱਟੋ ਘੱਟ ਇਸ ਚੀਜ਼ ਨੂੰ ਲੈ ਕੇ, ਦਿੱਲੀ ਦੀ ਲੀਡਰਸ਼ਿਪ ਨੂੰ ਲੈ ਕੇ।
ਇਹ ਰੌਲਾ ਖੁੱਲ੍ਹ ਕੇ ਪੈ ਸਕਦਾ।
ਤਾਂ ਪਰ ਅਜੇ ਨਹੀਂ ਖੁੱਲ੍ਹ ਕੇ ਪੈਣ ਦੀ ਕੋਈ ਸੰਭਾਵਨਾ, ਕਿਉਂਕਿ ਆਮ ਆਦਮੀ ਪਾਰਟੀ ਕਾਰਪੋਰੇਟ ਘਰਾਣੇ ਦੀ ਤਰ੍ਹਾਂ ਚੱਲਣ ਵਾਲੀ ਪਾਰਟੀ ਹੈ। ਪਰ ਉਹਦੇ ਵਿੱਚ ਹੋ ਸਕਦਾ ਕੇਜਰੀਵਾਲ ਨੇ ਜ਼ਰੂਰ ਹੋ ਸਕਦਾ ਇਸ ਪੂਰੇ ਬਿਆਨ ਤੋਂ ਬਾਅਦ ਕੁਝ ਕਿਹਾ ਹੋਵੇ ਤਾਂ ਕਿਹਾ ਹੋਵੇ ਮਨੀਸ਼ ਸਿਸੋਦੀਆ ਨੂੰ ਕਿ ਇਹ ਕੀ ਬਿਆਨ ਦਿੱਤਾ, ਕਿਉਂਕਿ ਬਿਆਨ ਤਾਂ ਦੇਖੋ ਨਾ, ਇੰਨਾ ਸੀਨੀਅਰ ਲੀਡਰ ਔਰ ਤੁਸੀਂ ਇੱਕ ਫਾਇਰ ਬ੍ਰਾਂਡ ਲੀਡਰ ਦੇ ਤੌਰ ਤੇ ਪ੍ਰਚਾਰੇ ਜਾ ਰਹੇ ਹੋ ਪੰਜਾਬ ਦੇ ਵਿੱਚ, ਸਕੂਲਾਂ ਦੇ ਤੁਸੀਂ ਦੌਰੇ ਕਰ ਰਹੇ ਹੋ ਹੈਲਥ ਐਜੂਕੇਸ਼ਨ ਮਿਨਿਸਟਰ ਦੇ ਨਾਲ ਜਾ ਜਾ ਕੇ, ਕਿਉਂਕਿ ਤੁਸੀਂ ਆਪਣਾ ਕਹਿ ਰਹੇ ਹੋ ਕਿ ਦਿੱਲੀ ਦੇ ਵਿੱਚ ਸਾਡੇ ਕੋਲ ਤਜਰਬਾ ਸੀਗਾ।
ਜੇ ਸਾਨੂੰ ਜੇਲ੍ਹ ਨਾ ਭੇਜਦੇ ਤਾਂ ਅਸੀਂ ਦਿੱਲੀ ਦੇ ਵਿੱਚ ਤਾਂ ਪਤਾ ਨਹੀਂ ਕੀ ਹਨੇਰੀ ਝੁਲਾ ਦੇਣੀ ਸੀਗੀ। ਤਾਂ ਤੁਹਾਨੂੰ ਜਿੱਥੇ ਲਿਜਾਇਆ ਜਾ ਰਿਹਾ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਘੱਟੋ ਘੱਟ ਉਸ ਦਾ ਮਰਿਆਦਾ ਦਾ ਖਿਆਲ ਰੱਖੋ। ਜੇ ਤੁਸੀਂ ਓਪਨਲੀ ਇਹ ਗੱਲਾਂ ਕਹਿ ਰਹੇ ਹੋ, ਇਲੈਕਸ਼ਨ ਜਿੱਤਣ ਲਈ ਜੋ ਮਰਜ਼ੀ ਕਰ ਦਿਓ, ਤਾਂ ਫਿਰ ਤੁਸੀਂ ਸਿਲੇਬਸ ਦੇ ਵਿੱਚ ਕੀ ਪੜ੍ਹਾਉਂਦੇ ਹੋਵੋਗੇ ਬੱਚਿਆਂ ਨੂੰ? ਜਾਂ ਤੁਸੀਂ ਜੇ ਤੁਹਾਨੂੰ ਕਹਿ ਦਿੱਤਾ ਜਾਵੇ ਕਿ ਜੀ ਇਹੋ ਜਿਹਾ ਸਿਲੇਬਸ ਬਣਾਓ, ਤਾਂ ਇਹੋ ਜਿਹੀਆਂ ਚੀਜ਼ਾਂ ਤੁਸੀਂ ਸਿਲੇਬਸ ਦੇ ਵਿੱਚ ਲਿਆਓਗੇ ਜਾ ਕੇ? ਤਾਂ ਇਸ ਚੀਜ਼ ਦਾ ਸਖਤ ਪੰਜਾਬੀਆਂ ਨੇ ਇਤਰਾਜ਼ ਜਤਾਇਆ ਔਰ ਮਨੀਸ਼ ਸਿਸੋਦੀਆ ਜੋ ਹੈ ਬੁਰੇ ਤਰੀਕੇ ਨਾਲ ਐਕਸਪੋਜ਼ ਪ੍ਰਿੰਸ ਹੋ ਗਿਆ, ਕਿਉਂਕਿ ਬੀਬੀਆਂ ਦਾ ਕੋਈ ਪ੍ਰੋਗਰਾਮ ਸੀ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਸ਼ਰੇਆਮ ਇਹ ਗੱਲ ਬੋਲ ਗਏ ਆ ਉਹ। ਤਾਂ ਤੁਸੀਂ ਦੇਖੋ ਕਿ 2027 ਦੀ ਚੋਣ ਬੜੀ ਕਰੂਸ਼ੀਅਲ ਆ। ਬੀਜੇਪੀ ਬੜਾ ਚੜ੍ਹ ਕੇ ਆ ਰਹੀ ਹੈ, ਅਕਾਲੀ ਦਲ ਦੁਫਾੜ ਹੋਇਆ ਹੋਇਆ, ਉਹ ਆਪਸ 'ਚ ਹੀ ਲੱਗੇ ਹੋਏ ਆ।
ਔਰ ਕਾਂਗਰਸ ਦੇ ਅੰਦਰ ਵੀ ਕੁਝ ਠੀਕ ਨਹੀਂ।
ਕਾਂਗਰਸ ਠੀਕ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਇਹ ਹੈ ਕੋਸ਼ਿਸ਼ ਕਿ ਕਾਂਗਰਸ ਜਿਹੜੇ 5-4 ਸੀਐਮ ਬਣਨ ਨੂੰ ਫਿਰਦੇ ਆ, ਉਹ ਸਾਰਿਆਂ ਨੂੰ ਇਕੱਠੇ ਬਿਠਾ ਦਿੱਤਾ ਜਾਵੇ। ਪਰ ਆਮ ਆਦਮੀ ਪਾਰਟੀ ਦਾ ਮੂਵ ਦੇਖੋ ਕੀ ਰਹੂਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਜਿਹੜੇ ਬਿਆਨ ਆਉਣ ਲੱਗੇ, ਇਹ ਨਾ ਹੋਵੇ ਕਿ ਅਸਥਿਰਤਾ ਪੈਦਾ ਕਰਨ ਵਾਸਤੇ ਕੋਈ ਪੁੱਠਾ ਸਿੱਧਾ ਕੰਮ ਹੋ ਜਾਵੇ ਇੱਥੇ।
ਮੁੱਖ ਮੰਤਰੀ ਸਾਹਿਬ ਕੀ ਕਰ ਰਹੇ ਨੇ?
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਐਕਟਿਵ ਤਾਂ ਹੈਗੇ ਆ ਮੁੱਖ ਮੰਤਰੀ, ਪਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੀਆਂ ਚੀਜ਼ਾਂ ਜਿਸ ਤਰੀਕੇ ਦੇ ਨਾਲ, ਕਿਉਂਕਿ ਜਦੋਂ ਸਰਕਾਰ ਚਲਾਉਣੀ ਹੁੰਦੀ ਹੈ ਤਾਂ ਉਹ ਕੋਈ ਸਰਕਾਰ ਚਲਾਉਣੀ ਸੌਖੀ ਨਹੀਂ ਹੁੰਦੀ, ਔਰ ਉਹ ਵੀ ਉਸ ਦੌਰ ਦੇ ਵਿੱਚ ਦੇਖੋ, ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਕੁਛ ਮਰਜ਼ੀ ਕਵੇ, ਕੈਪਟਨ ਅਮਰਿੰਦਰ ਸਿੰਘ ਫ੍ਰੀ ਹੈਂਡ ਸੀਗੇ। ਕੈਪਟਨ ਅਮਰਿੰਦਰ ਸਿੰਘ ਨੇ ਬੇਸ਼ੱਕ ਕੰਮ ਕਰਿਆ ਨਹੀਂ ਕਰਿਆ, ਉਹ ਇੱਕ ਪਾਸੇ ਰੱਖ ਕੇ ਆਪਾਂ ਦੇਖੀਏ ਤਾਂ ਦੋ ਚਾਰ ਬੰਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਪਾਵਰ ਦਿੱਤੀ ਸੀ। ਸੁਰੇਸ਼ ਕੁਮਾਰ ਸੀਗੇ, ਜੇ ਕਿਸੇ ਨੇ ਕੰਮ ਕਰਾਉਣਾ, ਜੇ ਕੈਪਟਨ ਨਹੀਂ ਮਿਲ ਰਹੇ ਤਾਂ ਉਹ ਅਥਾਰਟੀ ਸੀਗੇ ਉਸ ਵੇਲੇ। ਸੁਰੇਸ਼ ਕੁਮਾਰ ਹੁਣੀ ਲੋਕਾਂ ਦੇ ਕੰਮ ਕਰਦੇ ਸੀਗੇ ਔਰ ਦੋ ਚਾਰ ਮੰਤਰੀ, ਚਲੋ ਹੁਣ ਨਾਮ ਕੀ ਲੈਣਾ, ਉਹਨਾਂ ਨੂੰ ਉਹਨਾਂ ਨੇ ਪਾਵਰਸ ਦੇ ਰੱਖੀਆਂ ਸੀਗੀਆਂ। ਉਹਨਾਂ ਦੇ ਵਿੱਚੋਂ ਇੱਕ ਪਾਵਰਫੁਲ ਬ੍ਰਹਮ ਮਹਿੰਦਰਾ ਵੀ ਸੀਗੇ, ਉਹਨਾਂ ਦੇ ਵਿੱਚੋਂ ਰਾਣਾ ਸੋਢੀ ਹੁਣੀ ਵੀ ਪਾਵਰਫੁਲ ਸੀ, ਹੋਰ ਵੀ ਇਸ ਤਰ੍ਹਾਂ ਦੇ ਲੋਕ ਪਾਵਰਫੁਲ ਹੈਗੇ ਸੀ ਉਸ ਵੇਲੇ, ਜਿਹੜੇ ਲਗਾਤਾਰ ਜਿਨ੍ਹਾਂ ਦੇ ਕਹਿਣ ਤੇ ਕੰਮ ਹੋ ਜਾਂਦੇ ਸੀ, ਅਫਸਰ ਵੀ ਉਹਨਾਂ ਦੀ ਸੁਣ ਲੈਂਦੇ ਸੀਗੇ। ਹੁਣ ਇਹਨਾਂ ਨੂੰ ਤਾਂ ਮੰਤਰੀਆਂ, ਐਮਐਲਏਜ਼ ਨੂੰ ਕੰਮ ਨਹੀਂ ਕਰਵਾਉਣੇ ਆ ਰਹੇ। ਹਾਲਾਂਕਿ ਜਿਹੜੇ ਤਾਂ ਪੁਰਾਣੇ ਮੰਝੇ ਹੋਏ ਖਿਡਾਰੀ ਆਏ ਆ ਇੱਧਰ ਉੱਧਰ ਅਕਾਲੀ ਦਲ ਕਾਂਗਰਸ ਚੋਂ, ਉਹ ਫਿਰ ਵੀ ਇਹਨਾਂ ਨਾਲੋਂ ਕੰਮ ਕਰਾਈ ਜਾਂਦੇ ਆ। ਐਮਐਲਏ ਨਾ ਹੋਣ ਦੇ ਬਾਵਜੂਦ ਵੀ ਉਹ ਕੰਮ ਕਰਾਈ ਜਾਂਦੇ ਆ ਬੰਦੇ। ਪਰ ਇਹਨਾਂ ਨੂੰ ਜ਼ਰੂਰ ਘੱਟੋ ਘੱਟ ਇਹ ਮੰਥਨ ਕਰਨਾ ਪਊਗਾ ਕਿ ਅਸੀਂ ਇਹੋ ਜਿਹੀਆਂ ਹਰਕਤਾਂ ਨਾ ਕਰੀਏ ਔਰ ਇਹੋ ਜਿਹੀਆਂ ਹਰਕਤਾਂ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਗੁੱਸਾ ਉੱਭਰਿਆ। ਇਸ ਚੀਜ਼ ਦੇ ਨਾਲ ਮਨੀਸ਼ ਸਿਸੋਦੀਆ ਦੇ ਇਸ ਗੱਲ ਨੂੰ ਲੋਕਾਂ ਨੇ ਲਾਈਕ ਨਹੀਂ ਕੀਤਾ ਔਰ ਇਹਦੇ ਤੇ ਦੇਖਣਾ ਹੁਣ ਆਮ ਆਦਮੀ ਪਾਰਟੀ ਕੀ ਮੰਥਨ ਕਰਦੀ ਹੈ, ਕੀ ਕੋਈ ਐਕਸ਼ਨ ਲਿਆ ਜਾਂਦਾ ਮਨੀਸ਼ ਸਿਸੋਦੀਆ ਦੇ ਖਿਲਾਫ ਕਿ ਨਹੀਂ, ਇਹ ਦੇਖਣਾ ਹੋਊਗਾ, ਸਮਾਂ ਦੱਸੂਗਾ।